ਨਿਤਿਨ ਗਡਕਰੀ ਸਾਹਿਬ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਜ ਚਿੱਠੀ ਲਿਖ ਕੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਬੜੇ ਗੰਭੀਰ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਬੜੇ ਸਪਸ਼ਟ ਤੌਰ ਤੇ ਲਿਖਿਆ ਕਿ ਜਿਹੜੇ ਪੰਜਾਬ ਦੇ ਵਿੱਚ NHAI ਦੇ ਪ੍ਰੋਜੈਕਟ ਹੈ, ਜਿਹਦੇ ਚ ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਹੈ, ਉਹਦੇ ਵਿੱਚ ਪੰਜਾਬ ਸਰਕਾਰ ਸੁਹਿਰਦ ਨਹੀਂ। ਨਾ ਤਾਂ ਪੰਜਾਬ ਸਰਕਾਰ ਲੈਂਡ ਐਕੁਜੀਸ਼ਨ ਦਾ ਕੰਮ ਸਿਰੇ ਚੜਾ ਪਾ ਰਹੀ ਹੈ ਤੇ ਨਾ ਹੀ ਜਿਹੜੇ NHAI ਦੇ ਸੁਪਰਵਾਈਜ਼ਰ ਨੇ, ਇੰਜੀਨੀਅਰ ਨੇ, ਕੰਟਰੈਕਟਰ ਨੇ, ਉਹਨਾਂ ਦੀ ਸੁਰੱਖਿਆ ਤੱਕ ਪੰਜਾਬ ਸਰਕਾਰ ਯਕੀਨੀ ਨਹੀਂ ਬਣਾ ਪਾ ਰਹੀ, ਕਿਉਂਕਿ ਉਹਨਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ। ਉਹਦੀ ਫੋਟੋ, ਵੀਡੀਓ ਸਾਰਾ ਕੁਝ ਇਸ ਚਿੱਠੀ ਦੇ ਨਾਲ ਨੱਥੀ ਕੀਤਾ। ਔਰ ਨਿਤਿਨ ਗਡਕਰੀ ਸਾਹਿਬ ਨੇ ਲਿਖਿਆ ਕਿ ਤੁਹਾਡੀ ਸਰਕਾਰ ਨੇ, ਤੁਹਾਡੇ ਮੰਤਰੀ ਨੇ 15/7/2024 ਨੂੰ ਜਦੋਂ ਇਹ ਪ੍ਰੋਜੈਕਟਾਂ ਦੀ ਸਮੀਖਿਆ ਕੀਤੀ ਜਾ ਰਹੀ ਸੀ, ਉੱਥੇ ਯਕੀਨ ਦਿਵਾਇਆ ਸੀ ਕਿ ਕਿਸੇ ਵੀ ਕਿਸਮ ਦੀ ਜਿਹੜੀ ਲਾਅ ਐਂਡ ਆਰਡਰ ਦੀ ਢਿੱਲ ਹੈ, ਉਹ ਨਹੀਂ ਰੱਖੀ ਜਾਊਗੀ, ਕਾਰਵਾਈ ਕੀਤੀ ਜਾਊਗੀ ਤੇ ਲੈਂਡ ਐਕੁਜੀਸ਼ਨ ਦਾ ਕੰਮ ਵੀ ਸਿਰੇ ਚੜਾਇਆ ਜਾਊ। ਪਰ ਉਹਦੇ ਬਾਵਜੂਦ ਪੰਜਾਬ ਸਰਕਾਰ ਇਹਦੇ 'ਚ ਕੁਝ ਨਹੀਂ ਕਰ ਸਕੀ ਤੇ 3263 ਕਰੋੜ ਦੇ ਤਿੰਨ ਪ੍ਰੋਜੈਕਟ ਆਲਰੇਡੀ ਪੰਜਾਬ ਤੋਂ ਜਾ ਚੁੱਕੇ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਦਾ ਕੰਮ ਕੀ ਹੈ? ਤੁਸੀਂ ਗ੍ਰਹਿ ਮੰਤਰੀ ਵੀ ਹੋ। ਕੀ ਸੂਬੇ ਦੀ ਤਰੱਕੀ, ਕੀ ਸੂਬੇ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਬਣਾ ਕੇ ਰੱਖਣਾ, ਇਹ ਤੁਹਾਡਾ ਫਰਜ਼ ਨਹੀਂ? ਅਗਰ ਤੁਹਾਡੀ ਮਾੜੀ ਕਾਰਗੁਜ਼ਾਰੀ ਕਰਕੇ ਪੰਜਾਬ ਦਾ 3263 ਕਰੋੜ ਰੁਪਏ ਦਾ ਨੁਕਸਾਨ ਹੋਇਆ ਤਾਂ ਇਹਦੀ ਭਰਪਾਈ ਕੌਣ ਕਰੇਗਾ? ਔਰ ਇਹ ਚਿੱਠੀ ਉਰੇ ਨਹੀਂ ਰੁਕਦੀ। ਇਸ ਤੋਂ ਅੱਗੇ ਵੀ ਨਿਤਿਨ ਗਡਕਰੀ ਸਾਹਿਬ ਨੇ ਸਪਸ਼ਟ ਕੀਤਾ ਕਿ ਜੇ ਪੰਜਾਬ ਦੇ ਇਹੀ ਹਾਲਾਤ ਰਹੇ ਤਾਂ ਜਿਹੜੇ ਬਾਕੀ ਰਹਿੰਦੇ ਪ੍ਰੋਜੈਕਟ ਨੇ, ਜਿਹੜੇ 8 ਪ੍ਰੋਜੈਕਟ ਜਿਨ੍ਹਾਂ ਦੀ ਕੀਮਤ 14,288 ਕਰੋੜ ਹੈ, ਤਾਂ ਕੇਂਦਰ ਸਰਕਾਰ ਮਜਬੂਰੀ ਵਸ ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਬੰਦ ਕਰ ਦੇਗੀ। ਮੁੱਖ ਮੰਤਰੀ ਸਾਹਿਬ, ਕੀ ਗੱਡੀਆਂ ਤੇ ਗਾਣੇ ਲਾ ਕੇ ਨੱਚਣਾ ਮੁੱਖ ਮੰਤਰੀ ਦਾ ਕੰਮ ਹੈ? ਕੀ ਵਿਰੋਧੀਆਂ ਨਾਲ ਤੂੰ ਤੂੰ ਮੈਂ ਮੈਂ, ਝੂਠੀ ਇਲਜ਼ਾਮਬਾਜ਼ੀ ਮੁੱਖ ਮੰਤਰੀ ਦਾ ਕੰਮ ਹੈ? ਕਿਉਂਕਿ ਅੱਜ ਕੇਂਦਰ ਸਰਕਾਰ ਨੇ ਤੁਹਾਡੇ ਤੇ, ਤੁਹਾਡੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੇ ਬੜੇ ਵੱਡੇ ਸਵਾਲ ਖੜੇ ਕੀਤੇ ਨੇ। ਔਰ ਇਹ ਦੂਜੀ ਵੱਡੀ ਐਮਬੈਰਸਮੈਂਟ ਹੈ ਤੁਹਾਡੀ ਸਰਕਾਰ ਲਈ ਪਿਛਲੇ 2 ਦਿਨਾਂ 'ਚ। ਇਸ ਤੋਂ ਪਹਿਲਾਂ ਹਾਈ ਕੋਰਟ ਨੇ ਤੁਹਾਡਾ ਲਾਅ ਐਂਡ ਆਰਡਰ ਤੇ ਚਿਹਰਾ ਨੰਗਾ ਕੀਤਾ ਹੈ ਕਿ ਕਿਸ ਤਰੀਕੇ ਜਿਹੜੇ ਗੈਂਗਸਟਰਾਂ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ ਸੀ, ਤੁਹਾਡੀ ਸਰਕਾਰ ਥਾਣਿਆਂ ਦੇ ਵਿੱਚ ਉਹਨਾਂ ਦੀ ਇੰਟਰਵਿਊਆਂ ਕਰਾ ਰਹੀ ਹੈ। ਲਾਰੈਂਸ ਬਿਸ਼ਨੋਈ ਦੀ ਮੈਂ ਗੱਲ ਕਰ ਰਿਹਾ। ਸੋ ਕਿਰਪਾ ਕਰਕੇ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਕਿ ਜਿਹੜਾ ਬਾਕੀ ਸਮਾਂ ਤੁਹਾਡੇ ਕੋਲ ਬਚਿਆ ਹੈ, ਪੰਜਾਬ ਨੂੰ ਸੁਹਿਰਦ ਹੋ ਕੇ ਇਹਦੀ ਸਰਕਾਰ ਚਲਾਓ, ਕਿਉਂਕਿ ਇਹ ਬਾਰਡਰ ਸਟੇਟ ਹੈ। ਜੇ ਇੱਕ ਵਾਰ ਉਰੇ ਕਿਸੇ ਵੀ ਕਿਸਮ ਦੀ ਅੱਗ ਤੁਹਾਡੀ ਮਾੜੀ ਕਾਰਗੁਜ਼ਾਰੀ ਕਰਕੇ ਲੱਗੀ, ਉਹਦਾ ਖਮਿਆਜ਼ਾ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਭੁਗਤਣਗੀਆਂ। ਸੋ ਇਹ ਚਿੱਠੀ ਦਾ ਜਵਾਬ ਮੈਂ ਆਸ ਕਰਦਾ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇਵੇਗੀ ਤੇ ਸੁਹਿਰਦ ਹੋ ਕੇ ਅੱਗੇ ਤੋਂ ਕੰਮ ਕਰੇਗੀ।